ਹੌਬੀ ਧਾਲੀਵਾਲ ਇੱਕ ਐਂਕਰ ਦੇ ਵੱਲੋਂ ਸ਼ਰੇਆਮ ਸਟੇਜ ਤੋਂ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਨੇ।
ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ।
ਕੀ ਹੈ ਕਿ ਇਹਦੀ ਵੀਡੀਓ ਬੜੀ ਵਾਇਰਲ ਹੋਈ ਸੀ, ਇੰਨੀ ਜ਼ਿਆਦਾ ਵਾਇਰਲ ਹੋਈ ਸੀ, ਅੱਜ ਤੱਕ ਵਾਇਰਲ ਹੋ ਰਹੀ ਹੈ।
ਬਿਲਕੁਲ, ਹੂੰ।
ਕੁੱਲੜ ਪੀਜ਼ਾ ਕਪਲ ਦੀ ਗੱਲ ਕਰੀਏ ਵੀ ਉਹ ਵੱਖ ਹੋ ਰਹੇ ਨੇ, ਇੱਕ ਤਰ੍ਹਾਂ ਤੋਂ ਇਹ ਦਿਖਾ ਰਹੇ ਨੇ, ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਤੇ ਇਹ ਮੁੱਦਾ ਇੱਕ ਦੂਜੇ ਨੂੰ ਅਨਫੋਲੋ ਕੀਤਾ, ਇਹ ਲੋਕਾਂ ਨੇ ਚੜਾ ਦਿੱਤਾ।
ਹੂੰ। ਹੂੰ।
ਇਹ ਕੋਈ ਹੈ ਮੁੱਦਾ ਚੱਕਣ ਵਾਲਾ? ਪੂਜਾ ਸੰਘਾ ਦੀ, ਜਿਨ੍ਹਾਂ ਦਾ ਤੀਜਾ ਵਿਆਹ ਹੋ ਗਿਆ ਤੇ ਲੋਕ ਵਿਆਹ ਕਰਵਾ ਕਰਵਾ ਕੇ ਵਿਊਜ਼ ਖੱਟੀ ਜਾਂਦੇ ਆ।
ਹਾਂ।
ਸੁਣਿਆ ਤਾਂ ਸੀ ਦੋਗਲੇ ਬੰਦਿਆਂ ਬਾਰੇ, ਲੇਕਿਨ ਅੱਜ ਕੱਲ੍ਹ ਦੋਗਲੇ ਬੰਦੇ ਦੇਖਣ ਨੂੰ ਆਮ ਮਿਲਦੇ ਨੇ, ਕਿਉਂਕਿ ਜੇਕਰ Social Media ਨਾਲ ਰਿਲੇਟ ਕਰਕੇ ਦੇਖਿਆ ਜਾਵੇ ਤਾਂ ਲੋਕ ਦੇਖਦੇ ਵੀ ਗੰਦ ਨੇ, ਲੇਕਿਨ ਉਸੇ ਗੰਦ ਨੂੰ ਗਾਲਾਂ ਵੀ ਕੱਢਦੇ ਨੇ ਤੇ ਤਾਂ ਹੀ ਉਹਨਾਂ ਦੀ ਸਕਰੀਨਾਂ ਤੇ ਉਹੀ ਵੀਡੀਓਜ਼ ਆਉਂਦੀਆਂ ਨੇ ਜਿਹੜੇ ਉਹ ਦੇਖਣਾ ਪਸੰਦ ਕਰਦੇ ਨੇ। ਜੇ ਜ਼ਿਕਰ ਕਰੀਏ ਤਾਂ ਜੋ ਡਾਂਸ ਕਰਦੇ ਨੇ ਲੋਕ ਅੱਜ ਕੱਲ੍ਹ, ਨੱਚ ਟੱਪ ਕੇ ਵੀਡੀਓਜ਼ ਬਣਾਉਂਦੇ ਨੇ, ਵਾਇਰਲ ਵੀ ਉਹੀ ਹੁੰਦੀਆਂ ਨੇ, ਲੋਕ ਸ਼ੇਅਰ ਵੀ ਉਹਨਾਂ ਨੂੰ ਹੀ ਕਰਦੇ ਨੇ ਤੇ ਉਸ ਤੋਂ ਬਾਅਦ ਗਲਤੀਆਂ ਵੀ ਉਸ 'ਚ ਕੱਢਦੇ ਨੇ, ਕਮੀਆਂ ਵੀ ਉਸ 'ਚ ਕੱਢਦੇ ਨੇ ਕਿ ਸਮਾਜ ਨੂੰ ਹੋਇਆ ਕੀ ਹੈ। ਤੇ ਇਹ ਸਵਾਲ ਲੋਕਾਂ ਨੂੰ ਆਪਣੇ ਆਪ ਅੰਦਰ ਝਾਤੀ ਮਾਰ ਕੇ ਪੁੱਛਣ ਦੀ ਲੋੜ ਹੈ, ਕਿਉਂਕਿ ਸਮਾਜ ਦੇ ਵਿੱਚ ਉਹ ਵੀ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਹੀ ਅਜਿਹੀਆਂ ਵੀਡੀਓਜ਼ ਦੇਖੀਆਂ ਜਾਂਦੀਆਂ ਨੇ, ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਲੋਕਾਂ ਦੇ ਵਿਚਾਰ ਤੇ ਲੋਕਾਂ ਦੀ ਅੱਜਕੱਲ੍ਹ ਦੀ ਚੋਇਸ ਤੇ ਖੜੇ ਹੁੰਦੇ ਨੇ। ਇਸੇ ਮਾਮਲੇ ਤੇ Social Media ਤੇ ਇਨਫਲੂਐਂਸਰਸ ਤੇ, ਤਾਂ ਇਸੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। Social Media ਨੂੰ ਖੰਗਾਲ ਕੇ ਦੇਖਾਂਗੇ, ਸਾਰੇ ਮੁੱਦੇ ਦੀ ਮੁੱਦੇ ਤੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਜ਼ਿਕਰ ਕਰਦੇ ਹਾਂ, ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਹੌਬੀ ਧਾਲੀਵਾਲ ਦੀ। ਹਾਲਾਂਕਿ Social Media ਤੇ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ, ਲੇਕਿਨ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਇੱਕ ਐਂਕਰ ਦੇ ਵੱਲੋਂ ਸ਼ਰੇਆਮ ਸਟੇਜ ਤੋਂ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਨੇ।
ਬਿਲਕੁਲ। ਹੂੰ। ਬਿਲਕੁਲ ਸੁਪ੍ਰਿਆ, ਹੌਬੀ ਧਾਲੀਵਾਲ ਕੋਈ ਆਮ ਇਨਸਾਨ ਨਹੀਂ ਆ।
ਜੀ।
ਉਹਨਾਂ ਦੀਆਂ ਇੰਨੀਆਂ ਫਿਲਮਾਂ ਆਈਆਂ, ਹਰ ਕੋਈ ਪੰਜਾਬੀ ਉਹਨਾਂ ਨੂੰ ਜਾਣਦਾ ਹੈ, ਹਰ ਕੋਈ ਬੰਦਾ ਉਹਨਾਂ ਨੂੰ ਜਾਣਦਾ ਹੈ।
ਹੂੰ
ਉਹਨਾਂ ਦੀਆਂ ਫਿਲਮਾਂ ਕਾਫੀ ਹਿੱਟ ਰਹੀਆਂ ਨੇ, ਠੀਕ ਆ, ਮੰਨੇ ਪਰਮੰਨੇ ਸ਼ਖਸੀਅਤ ਨੇ।
ਜੀ।
ਪਰ ਉਸਦੇ ਵਿਚਕਾਰ ਇੱਕ ਵੀਡੀਓ ਵਾਇਰਲ ਹੋਈ ਜਿਸ ਕਾਰਨ ਉਹਨਾਂ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ।
ਜੀ।
ਇੱਕ ਨੰਗਲ ਦੇ ਵਿੱਚ ਕਬੱਡੀ ਟੂਰਨਾਮੈਂਟ ਸੀ ਸੁਪ੍ਰਿਆ, ਉਸ ਦੇ ਵਿੱਚ ਐਂਕਰ ਸੀ ਇੱਕ, ਉਹਨਾਂ ਦੇ ਵੱਲੋਂ ਖਾਸ ਕਰਕੇ ਮੂੰਹ ਤੇ ਬੇਇੱਜ਼ਤੀ ਕੀਤੀ ਗਈ। ਇੱਕ ਵੀਡੀਓ ਦੇ ਵਿੱਚ ਉਹ ਮੂੰਹ ਤੇ ਬੇਇੱਜ਼ਤੀ ਕਰਦੇ ਨਜ਼ਰ ਆ ਰਹੇ ਨੇ।
ਹੂੰ
ਜੇਕਰ ਪੰਜਾਬੀ ਗਾਇਕ ਹਰਮਨ ਦੀ ਗੱਲ ਕਰੀਏ, ਉੱਥੇ ਨਜ਼ਰ ਸੀ, ਮੌਕੇ ਤੇ ਮੌਜੂਦ ਸੀ, ਤੇ ਇੱਕ ਐਂਕਰ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਕੁੜੀਆਂ ਦੀ ਇੱਜ਼ਤ ਨਹੀਂ ਕਰਦੇ, ਖਾਸ ਕਰਕੇ ਉਹ ਕੁੜੀ ਦੀ, ਕਿ ਉਹ ਇੱਜ਼ਤ ਨਹੀਂ ਕਰਦੇ।
ਮੌਜੂਦ ਸੀ। ਜੀ।
ਜੇਕਰ ਤੁਸੀਂ ਲੱਖ ਫਿਲਮਾਂ ਕਰ ਲਓ, ਪਰ ਜੇ ਕੁੜੀ ਔਰਤ ਦੀ ਇੱਜ਼ਤ ਨਹੀਂ ਕਰਦੇ, ਤੁਸੀਂ ਬੰਦੇ ਨਹੀਂ ਹੋ। ਤੇ ਸਹੀ ਵੀ ਉਹਨਾਂ ਨੇ ਕਿਹਾ, ਹੋ ਸਕਦਾ ਉਹਨਾਂ ਦੇ ਨਾਲ ਕਿਹੜੀ ਇਹੋ ਜਿਹੀ ਘਟਨਾ ਵਾਪਰੀ ਕਿ ਉਹਨਾਂ ਹੌਬੀ ਧਾਲੀਵਾਲ ਦੀ ਮੂੰਹ ਤੇ ਬੇਇੱਜ਼ਤੀ ਕੀਤੀ ਹੈ।
ਤੁਸੀਂ ਬੰਦਾ ਬਿਲਕੁਲ
ਤੇ ਉਹ ਵੀਡੀਓ ਇੰਨੀ ਜ਼ਿਆਦਾ ਸੁਪ੍ਰਿਆ ਵਾਇਰਲ ਹੋ ਰਹੀ ਹੈ।
ਜੀ।
ਪਰ ਜਿਸ ਤਰੀਕੇ ਦੇ ਨਾਲ ਹੁਣ ਕਹਿ ਸਕਦੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਦੋਹਰਾ ਮਾਪਦੰਡ, ਹਰ ਕਿਸੇ ਦੇ ਵਿੱਚ ਦੋਗਲੇ ਹੋ ਗਏ ਨੇ ਲੋਕ, ਤੇ ਇਸ ਤਰੀਕੇ ਦੇ ਨਾਲ ਵੀ ਹੋ ਸਕਦਾ ਜੇਕਰ ਦੂਜੇ ਪਾਸੇ ਦੇਖੇ ਲੋਕ ਕਹਿਣਗੇ ਹੌਬੀ ਧਾਲੀਵਾਲ ਵਰਗਾ ਬੰਦਾ ਨਹੀਂ ਹੈ।
ਜੀ। ਹੂੰ
ਦੂਜੇ ਪਾਸੇ ਉਹਨੂੰ ਕੁੜੀ ਨੇ ਇੱਕ ਵੱਡੀ ਗੱਲ ਕਹੀ ਕਿ ਇਹ ਕੁੜੀਆਂ ਦੀ ਇੱਜ਼ਤ ਨਹੀਂ ਕਰਦਾ, ਖਾਸ ਕਰਕੇ ਕੀ ਪਤਾ ਉਹਦੇ ਨਾਲ ਕਿਹੜਾ ਭਾਣਾ ਵਾਪਰਿਆ ਹੋਵੇ, ਕੀ ਹੋਇਆ ਹੋਵੇ ਕਿ ਉਹ ਉਹਨੂੰ ਮੂੰਹ ਤੇ ਹੀ ਉਹਦੇ ਕਹਿਣਾ ਪਿਆ।
ਜੀ।
ਤਾਂ ਦੋਗਲੇ ਇੱਥੇ ਇਹ ਲੋਕ ਆ, ਇੱਕ ਪਾਸੇ ਇਹ ਕਹਿ ਦੇਣਗੇ, ਹੁਣ ਇਹ ਵੀਡੀਓ ਤੇ ਚਰਚਾ ਇਹ ਛਿੜੀ ਆ, ਇੱਕ ਪਾਸੇ ਕਹਿਣਗੇ ਕਿ ਉਹ ਬੰਦਾ ਇੰਨਾ ਚੰਗਾ ਸੀ, ਉਹ ਕੁੜੀ ਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ, ਉਹਨੇ ਇੰਨੀਆਂ ਫਿਲਮਾਂ ਦਿੱਤੀਆਂ ਹੈ ਪੰਜਾਬ ਨੂੰ, ਇੰਨੇ ਵਧੀਆ ਕਿਰਦਾਰ ਨਿਭਾਏ ਨੇ।
ਜੀ।
ਤਾਂ ਦੂਜੇ ਪਾਸੇ ਉਹ ਕੁੜੀ, ਅ, ਦੂ- ਅੱਧੇ ਲੋਕ ਇਹ ਕਹਿਣਗੇ ਵੀ ਉਹ ਕੁੜੀ ਨਾਲ ਕੀ ਪਤਾ ਕੀ ਵਾਪਰਿਆ ਸੀ, ਉਹਨਾਂ ਨੇ ਇਹ ਕਹਿਤਾ ਵੀ ਨਹੀਂ, ਇਹ ਇੱਜ਼ਤ ਨਹੀਂ ਕਰਦਾ ਕੁੜੀਆਂ ਦੀ।
ਕੀ ਵਾਪ
ਤਾਂ ਬਹੁਤ ਵੱਡੇ ਮਸਲੇ ਨੇ। ਇਹ ਕੋਈ ਵੀ ਦੇਖ ਲਓ, ਜਿਹੜਾ Social Media 'ਤੇ ਐਕਟਿਵ ਹੈ ਉਹਨੂੰ ਭੰਡਿਆ ਵੀ ਜਾਂਦਾ ਹੈ, ਉਹਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ। ਇਹ ਸਾਰੇ ਹੀ ਲੋਕ ਕਰਦੇ ਨੇ।
ਜੀ।
ਹਾਲਾਂਕਿ ਅਸੀਂ ਆਪਣੀ ਗੱਲ ਕਰੀਏ ਜਾਂ ਹੋਰ ਲੋਕਾਂ ਦੀ ਗੱਲ ਕਰੀਏ ਤਾਂ ਐਵੇਂ ਹੀ ਕਰਦੇ ਨੇ। ਇੱਕ ਪਾਸੇ ਤਾਰੀਫ ਵੀ ਕਰਦੇ ਨੇ, ਇੱਕ ਪਾਸੇ ਉਹਨਾਂ ਨੂੰ ਭੰਡਦੇ ਵੀ ਹੈ, ਇੱਕ ਪਾਸੇ ਕਹਿੰਦੇ ਨੇ ਤੁਸੀਂ ਆਪਣੀਆਂ ਜਨਾਨੀਆਂ ਦਿਖਾ ਕੇ ਵਿਊ ਖੱਟਦੇ ਹੋ, ਵਾਇਰਲ ਵੀ ਉਹਨਾਂ ਨੂੰ ਕਰਦੇ ਨੇ।
ਜੀ।
ਤੁਸੀਂ ਅੱਜ ਕਿਸੇ ਇਨਫਲੂਐਂਸਰ ਦਾ ਕੋਈ ਵੀ ਜਿਹੜਾ ਨੱਚ ਟੱਪ ਕੇ ਵੀਡੀਓ ਪਾਉਂਦਾ, ਉਹਦੇ ਸੁਪਰੀਆ ਫੋਲੋਵਰ ਦੇਖ ਲਓ, ਮਿਲੀਅਨ ਨੇ।
ਬਿਲਕੁਲ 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 ਜੀ।
ਜਿਹੜੇ ਚੱਜ ਦੀ ਚੀਜ਼ ਪਾਉਂਦਾ, ਤੁਹਾਨੂੰ ਕੋਈ ਜੌਬ ਦੇ ਰਿਲੇਟਿਵ ਕੋਈ ਜਾਣਕਾਰੀ ਦਿੰਦਾ ਏ, ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹਨਾਂ ਨੂੰ ਕੋਈ ਪ੍ਰਮੋਟ ਨਹੀਂ ਕਰਦਾ।
ਜੀ ਬਿਲਕੁਲ। ਇੱਥੇ ਜ਼ਿਕਰ ਕਰੀਏ ਕਿ ਇੱਕ ਕੀ ਹੈ ਕੀ ਹੈ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਇੰਨੀ ਜ਼ਿਆਦਾ ਵਾਇਰਲ ਹੋਈ ਸੀ, ਅੱਜ ਤੱਕ ਵਾਇਰਲ ਹੋ ਰਹੀ ਹੈ, ਤੇ ਉਹ ਬੰਦਾ ਇਸੇ ਵੀਡੀਓ ਦੇ ਕਰਕੇ ਇੰਨੇ ਫੋਲੋਅਰਸ ਲੈ ਗਿਆ, ਤੇ ਹੁਣ ਹਰ ਵੀਡੀਓ ਦੇ ਵਿੱਚ ਉਹਦਾ ਸਟਾਰਟਿੰਗ ਪੁਆਇੰਟ ਇਹ ਹੁੰਦਾ ਕੀ ਹੈ ਕੀ ਹੈ, ਕਦੇ ਪ੍ਰਮੋਸ਼ਨ ਕਰ ਦਿੰਦਾ ਹੈ, ਕਦੇ ਕਿਸੇ ਦਾ ਨਾਮ ਲੈ ਲੈਂਦਾ, ਉਹਦੀ ਵੀਡੀਓ ਹਰੇਕ ਵਾਇਰਲ ਹੋ ਜਾਂਦੀ ਹੈ।
ਬਿਲਕੁਲ, ਹੂੰ ਹਾਂ ਹਾਂ ਹਾਂ। ਪ੍ਰਮੋਸ਼ਨ ਤੋਂ ਇੱਕ ਗੱਲ ਯਾਦ ਹੈ, ਲੋਕ ਵੀ ਇਹ ਚੀਜ਼ਾਂ ਹੀ ਕਹਿੰਦੇ ਨੇ। ਮੰਨ ਲਓ ਉਹ ਬੰਦੇ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ, ਮੁੰਡਾ ਬਹੁਤ ਵਾਇਰਲ ਹੋਇਆ, ਕੀ ਬੋਲਦਾ?
ਜੀ।
ਕੁਛ ਵੀ ਨਹੀਂ ਬੋਲਦਾ, ਪਰ ਲੋਕਾਂ ਨੇ ਇੰਨਾ ਜ਼ਿਆਦਾ ਵਾਇਰਲ ਕੀਤਾ ਇੱਥੋਂ ਕਿ ਅ, ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਵੀ ਕਿਤੋਂ ਵੀਡੀਓ ਆਈ, ਉਹ ਕਾਫੀ ਇੰਨੀ ਜ਼ਿਆਦਾ, ਇੱਕ ਬੰਦੇ ਨੇ ਨਹੀਂ ਸ਼ੇਅਰ ਕੀਤੀ, ਦਸ ਵੀਹ ਬੰਦਿਆਂ ਨੇ ਇੱਕ ਜਾਣੇ ਨੂੰ ਭੇਜੀ ਆ, ਅੱਗੋਂ ਅਸੀਂ ਵੀ ਕਿਸੇ ਨੂੰ ਭੇਜੀ ਆ, ਉਹ ਇੰਨਾ ਮੁੰਡਾ ਵਾਇਰਲ ਹੋ ਗਿਆ, ਹੁਣ ਉਹਨਾਂ ਨੂੰ ਪ੍ਰਮੋਸ਼ਨ ਆ ਰਹੀਆਂ, ਮਤਲਬ ਪੈਸਾ ਪੈਸਾ ਉਹਦੇ ਕੋਲ ਆ ਰਿਹਾ ਹੈ।
ਜੀ। ਹੂੰ ਬਿਲਕੁਲ। ਤੇ ਟੈਲੈਂਟ ਕੀ ਹੈ ਇਹਦੇ ਵਿੱਚ?
ਕੁਛ ਵੀ ਨਹੀਂ। ਜਿੰਨੇ ਬੰਦਿਆਂ ਕੋਲ ਟੈਲੈਂਟ ਆ, ਉਹ ਵਧੀਆ ਕ- ਕਰ ਸਕਦੇ ਨੇ, ਐਂਕਰਿੰਗ ਕਰ ਸਕਦੇ ਨੇ, ਵਧੀਆ ਗਾਇਕ ਨੇ, ਵਧੀਆ ਲਿਖ ਸਕਦੇ ਨੇ, ਉਹਨਾਂ ਦੇ ਤੇ ਅੱਗ ਮਾਰਿਆ ਗਿਆ ਨਾ।
ਬਿਲਕੁਲ। ਹੂੰ ਬਿਲਕੁਲ।
ਇਹਨਾਂ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਇਹਨਾਂ ਨੂੰ ਤੁਸੀਂ ਪੈਸਾ ਦੇ ਰਹੇ ਹੋ, ਆ ਕੇ ਦੁਕਾਨਾਂ 'ਤੇ ਬੁਲਾ ਰਹੇ ਨੇ, ਤੁਸੀਂ ਸਾਡੇ ਆਹ ਚੀਜ਼ੇ ਦੀ। ਉਹ ਪਿਛਲੇ ਦਿਨਾਂ ਦੇ ਵਿੱਚ ਉਹ ਗੱਦਿਆਂ ਦੀ ਪ੍ਰਮੋਸ਼ਨ ਕਰਦਾ ਨਜ਼ਰ ਆ ਰਿਹਾ ਸੀ, ਕਿ ਤੁਹਾਨੂੰ ਕਿੰਨਾ ਪੈਸਾ ਦਿੱਤਾ, ਪਰ ਉਹਦੇ ਵਿੱਚ ਨਾ ਕੋਈ ਉਹਦੇ ਕੋਲ ਗੁਣ ਹੈ ਨਾ ਕੁਛ।
ਪ੍ਰਮੋਸ਼ਨ। ਜੀ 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 ਹਾਂਜੀ।
ਜਿੰਨਾ ਕੋਲ ਗੁਣ ਹੈ ਉਹ ਘਰੇ ਬੈਠੇ ਨੇ ਵਿਚਾਰੇ, ਜੇ ਗਾਣੇ ਲਿਖ ਰਹੇ ਉਹਨਾਂ ਦੀਆਂ ਕਿਤਾਬਾਂ ਭਰੀਆਂ ਉੱਥੇ ਰਹਿ ਗਈਆਂ ਨੇ।
ਬਿਲ ਬਿਲਕੁਲ।
ਜਿਹੜਾ ਕੋਈ ਇੰਨਾ ਵਧੀਆ ਬੋਲ ਸਕਦਾ, ਉਹਨੂੰ ਕੋਈ ਮੌਕਾ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਇਹ ਹੈ, ਜਾਂ ਮੌਕਾ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਪਹਿਲਾਂ ਹੀ ਕੋਈ ਪਰਿਵਾਰ ਸੰਬੰਧਿਤ ਹੋਣ, ਜਾਂ ਉਹਨਾਂ ਦੇ ਕੋਈ ਵੀ ਪਰਿਵਾਰ ਦਾ ਮੈਂਬਰ ਪਹਿਲੇ ਇਹ ਇਹ ਇਸ ਚੀਜ਼ ਦੇ ਵਿੱਚ ਗਿਆ ਹੋਵੇ ਜਾਂ ਉਹਨਾਂ ਨੂੰ, ਤੇ ਜਾਂ Social Media 'ਤੇ ਜਿਨ੍ਹਾਂ ਨੇ ਗੰਦ ਪਾਇਆ ਹੋਵੇ ਉਹਨਾਂ ਨੂੰ ਅੱਗੇ ਕੀਤਾ ਜਾਂਦਾ।
ਹੂੰ ਗਿਆ ਹੋਵੇ, ਬਿਲਕੁਲ। ਜੀ ਬਿਲਕੁਲ। ਜੇ ਦੇਖਿਆ ਜਾਵੇ ਤਾਂ ਟੈਲੈਂਟ ਕੋਈ ਨਹੀਂ ਹੁੰਦਾ ਤੇ ਕਿਸੇ ਹੋਰ ਅਜੀਬੋ ਗਰੀਬ ਚੀਜ਼ ਦੇ ਲਈ ਵਾਇਰਲ ਹੋ ਜਾਂਦੇ ਆ।
ਹੂੰ
ਜੇਕਰ ਆਪਾਂ ਕੁੱਲੜ ਪੀਜ਼ਾ ਕਪਲ ਦੀ ਗੱਲ ਕਰੀਏ, ਉਹਨਾਂ ਨੇ ਆਪਣੇ ਸਟਾਲ ਖੋਲ੍ਹਿਆ ਸੀ, ਰੇਹੜੀ ਲਾਈ ਸੀ, ਫਿਰ ਹੌਲੀ ਹੌਲੀ ਦੁਕਾਨ ਦੇ ਵਿੱਚ ਤਬਦੀਲ ਕੀਤਾ, ਸ਼ੋਰੂਮ ਜੋ ਵੀ ਖੋਲ੍ਹਿਆ ਉਹਨਾਂ ਨੇ, ਹੈ ਨਾ, ਤੇ ਉੱਥੇ ਉਸ ਚੀਜ਼ ਲਈ ਉਹ ਫੇਮਸ ਨਹੀਂ ਹੋਏ, ਲੇਕਿਨ ਉਹਨਾਂ ਦਾ ਜੋ ਐਮ ਐਮ ਐਸ ਵਾਇਰਲ ਹੋਇਆ ਸੀ, ਜੋ ਵੀਡੀਓ ਸੀ, ਉਹਦੇ ਕਰਕੇ ਵਾਇਰਲ ਹੋਏ ਤੇ ਅੱਜ ਤੱਕ ਟਰੋਲ ਹੁੰਦੇ ਆ ਰਹੇ ਨੇ।
ਹੂੰ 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 ਬਿਲਕੁਲ, ਹਾਂ
ਤੇ ਹੁਣ ਉਹਨਾਂ ਨੇ ਇੱਕ ਨਵੀਂ ਚੀਜ਼ ਕਰਕੇ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਮੈਂਟਸ ਵੀ ਆਏ ਸੀ ਕਿ ਪਬਲਿਸਿਟੀ ਸਟੰਟ ਵੀ ਹੋ ਸਕਦਾ ਉਹਨਾਂ ਦਾ, ਵੀ ਉਹ ਵੱਖ ਹੋ ਰਹੇ ਨੇ ਇੱਕ ਤਰ੍ਹਾਂ ਤੋਂ, ਇਹ ਦਿਖਾ ਰਹੇ ਨੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ, ਤੇ ਇਹ ਮੁੱਦਾ ਇੱਕ ਦੂਜੇ ਨੂੰ ਅਨਫੋਲੋ ਕੀਤਾ, ਇਹ ਲੋਕਾਂ ਨੇ ਚੜਾ ਦਿੱਤਾ।
ਹੂੰ ਹੂੰ ਹੂੰ
ਇਹ ਕੋਈ ਹੈ ਮੁੱਦਾ ਚੱਕਣ ਵਾਲਾ ਖਬਰ ਹੈ ਕੋਈ ਇਹ?
ਬਿਲਕੁਲ, ਹਾਂ ਸੁਪ੍ਰੀਤ, ਜਿਹੜਾ ਵੀ Social Media ਤੁਸੀਂ ਇੰਸਟਾਗ੍ਰਾਮ ਖੋਲ੍ਹ ਲਓ, ਅ, ਭਾਵੇਂ ਰੋਸਟਰ ਹੋਣ, ਭਾਵੇਂ ਕੋਈ ਵੀ ਬੰਦਾ ਹੋਵੇ, ਕੋਈ ਵੀ ਪੋਡਕਾਸਟ ਕਰਦਾ ਹੋਵੇ, ਉਹਨਾਂ ਨੇ ਕੁੱਲੜ ਪੀਜ਼ਾ ਕਪਿਲ 'ਤੇ ਇੱਕ ਡੇਢ ਘੰਟਾ ਬੋਲੇ।
ਜੀ। ਜੀ।
ਕੁੱਲੜ ਪੀਜ਼ਾ ਕਪਿਲ 'ਤੇ ਇੱਕ ਡੇਢ ਘੰਟਾ ਪੰਜਾਬ ਦੇ ਇੰਨੇ ਮੁੱਦੇ ਛੱਡ ਕੇ ਉਹਦੇ 'ਤੇ ਬੋਲੇ।
ਹੂੰ
ਕਿਉਂ ਬੋਲੇ? ਕਿਉਂਕਿ ਵਿਊਜ਼ ਉਹਦੇ ਨਾਲ ਹੀ ਆਉਣੇ ਨੇ।
ਠੀਕ ਹੈ, ਵਿਊਜ਼ ਉਹਦੇ ਨਾਲ ਹੀ ਆਉਣੇ ਨੇ।
ਜੀ।
ਅ, ਉਹਨਾਂ ਨੇ ਅਨਫੋਲੋ ਕੀਤਾ, ਠੀਕ ਹੈ, ਇੱਕ ਦੂਸਰੇ ਨੂੰ, ਉਹ ਤੋਂ ਅੰਦਾਜ਼ਾ ਲਗਾਇਆ ਕਿ ਇਹ ਤਲਾਕ ਲੈਣ ਜਾ ਰਹੇ ਨੇ।
ਹੂੰ।
ਹੋ ਸਕਦਾ ਹੈ ਕਿ ਉਹ ਕੀ ਪਤਾ ਪਬਲਿਸਿਟੀ ਲਈ ਕਰ ਰਹੇ ਹੋਣ ਕਿ ਸਾਡੇ ਵਿਊਜ਼ ਵਧਣ, ਸਾਡੇ ਫੋਲੋਵਰ ਵਧਣ, ਕਿਉਂਕਿ ਉਹ ਵਾਇਰਲ ਕਿਉਂ ਹੋਏ ਸੀ?
ਹੂੰ।
ਉਹਨਾਂ ਦੀ ਪ੍ਰਾਈਵੇਟ ਵੀਡੀਓ ਲੀਕ ਹੋਈ, ਠੀਕ ਆ। ਉਸ ਤੋਂ ਬਾਅਦ ਉਹ ਚਰਚਾ 'ਚ ਇੰਨਾ ਆ ਗਏ, ਠੀਕ ਆ, ਉਹਨਾਂ ਦਾ ਕਾਰੋਬਾਰ ਵੀ ਕਾਫੀ ਪਹਿਲਾਂ ਵਧਿਆ, ਠੀਕ, ਉਸ ਤੋਂ ਬਾਅਦ ਹਾਂ ਡਾਊਨ ਹੋਇਆ ਸੀ।
ਬਿਲਕੁਲ। ਜੀ।
ਪਰ ਚਲੋ ਇੱਕ ਪਾਸੇ ਮਿਹਨਤ ਵੀ ਕਰ ਰਹੇ, ਦੂਜੇ ਪਾਸੇ ਉਹਨਾਂ ਨੂੰ ਲੋਕ ਭੰਡਦੇ ਨੇ, ਇਹ ਜਨਾਨੀ ਦਿਖਾ ਕੇ, ਛੋਟੇ ਕੱਪੜੇ ਪਾ ਕੇ ਇਹ ਵੀਡੀਓ ਬਣਾਉਂਦੇ ਨੇ।
ਬਿਲਕੁਲ। ਜੀ।
ਜੇਕਰ ਨਿਹੰਗ ਜਥੇਬੰਦੀਆਂ ਦੀ ਗੱਲ ਕਰੀਏ, ਉਹ ਉਹ ਵੀ ਉਹਨਾਂ ਦੀ ਦੁਕਾਨ 'ਤੇ ਪਹੁੰਚ ਗਏ ਸੀ ਕਿ ਜੇਕਰ ਤੂੰ ਵੀਡੀਓਜ਼ ਬਣਾਉਣੀਆਂ ਨੇ ਨੱਚ ਟੱਪ ਕੇ, ਤੇਰੀ ਜਨਾਨੀ ਨੇ ਐਵੇਂ ਕਰਨਾ, ਐਵੇਂ ਕਰਨਾ ਹੈ, ਤੇ ਤੂੰ ਆਪਣੀ ਦਸਤਾਰ ਜਿਹੜੀ ਹੈ ਸਾਨੂੰ ਦੇ ਦੇ, ਠੀਕ ਹੈ, ਤੈਨੂੰ ਦਸਤਾਰ ਨਹੀਂ ਤੂੰ ਪਾ ਸਕਦਾ, ਠੀਕ ਹੈ।
ਹੂੰ। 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 ਹੂੰ।
ਉਸ ਤੋਂ ਬਾਅਦ ਹੁਣ ਇਹਨਾਂ ਨੇ ਹੋਰ ਹੀ ਮੁੱਦਾ ਛੇੜਤਾ ਹੈ ਇੱਕ ਦੂਜੇ ਨੂੰ ਅਨਫੋਲੋ ਕਰਕੇ, ਕਿ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਹੈ, ਇਹੀ ਹੋ ਸਕਦਾ ਹੈ ਇੱਕ ਦੂਜੇ ਨੂੰ ਕੀ ਤਲਾਕ ਦੇ ਰਹੇ।
ਹੂੰ। ਜੀ। ਬਿਲਕੁਲ, ਜੇ ਦੇਖਿਆ ਜਾਵੇ, ਬਿਲਕੁਲ।
ਦੂਜੇ ਪਾਸੇ ਰਾਤ ਦੀ ਬਿਲਕੁਲ ਵੀਡੀਓ ਹੈ, ਇਹ ਆਪਣੇ ਇਹ ਮੁੰਡੇ ਦੇ ਨਾਲ, ਜਿਹੜਾ ਛੋਟਾ ਇਹਦਾ ਮੁੰਡਾ, ਉਹਦੇ ਨਾਲ ਇਹ ਇਹ ਇਹਨੇ ਸਟੋਰੀ ਪਾਈ ਹੋਈ, ਸਾਂਝੀ ਕੀਤੀ ਹੋਈ ਆ।
ਹੂੰ। ਹੂੰ। ਹੂੰ।
ਕੀ ਮਤਲਬ ਇਹ ਚੱਲ ਕੀ ਰਿਹਾ ਹੈ?
ਤੇ ਨਾਲੇ ਦੇਖਿਆ ਜਾਵੇ ਤਾਂ ਇਹ Social Media ਇਨਫਲੂਐਂਸਰ ਜੋ ਨੇ, ਪਹਿਲਾਂ ਵੀ ਇੱਕ ਅਪਣਾ ਚੁੱਕੇ ਆ ਇਹਨੂੰ, ਇੱਕ ਆਪਾਂ ਤਾਂ ਪੀਆਰ ਸਟੰਟ ਵੀ ਕਹਿ ਸਕਦੇ ਹਾਂ ਵੀ ਫਾਲੋਅਰਸ ਵਧਾਉਣ ਲਈ, ਮੁੜ ਤੋਂ ਚਰਚਾਵਾਂ ਦੇ ਵਿੱਚ ਆਉਣ ਦੇ ਲਈ ਇੱਕ ਦੂਜੇ ਨੂੰ ਡਾਈਵੋਰਸ ਦੇਣ ਦਾ ਢੋਂਗ ਰਚ ਦਿੱਤਾ।
ਹੂੰ। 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 ਹੂੰ।
ਉਸ ਤੋਂ ਬਾਅਦ ਮੁੜ ਤੋਂ ਇਕੱਠੇ ਹੋ ਗਏ ਵੀ ਅਸੀਂ ਤਾਂ ਐਵੇਂ ਹੀ ਪ੍ਰੈਂਕ ਕਰ ਰਹੇ ਸੀ ਜਾਂ ਅਸੀਂ ਤਾਂ ਬਸ ਪੀਆਰ ਦੇ ਲਈ, ਤਾਂ ਕੋਈ ਐਕਸੈਪਟ ਤਾਂ ਨਹੀਂ ਕਰੇਗਾ।
ਬਿਲਕੁਲ। ਹਾਂ। ਹਾਂ। ਇੱਕ ਇਹਦੇ ਵਿੱਚ ਇੱਕ ਹੋਰ ਇਨਫਲੂਐਂਸਰ ਦੀ ਗੱਲ ਕਰੂੰਗੀ, ਪਿਛਲੇ ਦਿਨਾਂ ਦੇ ਵਿੱਚ ਉਹਦਾ YouTube delete ਹੋ ਗਿਆ, ਗੁਰਲਾਲ ਬਾਵਾ ਕਰਕੇ ਇੱਕ ਮੁੰਡਾ ਹੈ, ਠੀਕ ਆ।
ਓਕੇ। ਹਾਂਜੀ।
ਉਹ ਉਹ ਮੁੰਡਾ ਇੰਨੇ ਜ਼ਿਆਦਾ ਆਪਣੇ ਕੀ ਕਹਿੰਦੇ ਉਹਨੂੰ, ਕਦੀ ਆਪਦੇ ਬੱਚੀ ਉਹਦੀ ਛੋਟੀ ਜੀ, ਉਹਦੇ ਕੋਲ ਰਿਕਵੈਸਟ ਕਰਵਾਉਂਦਾ ਮੇਰਾ YouTube delete ਹੋ ਗਿਆ, ਤੂੰ ਅਪੀਲ ਕਰ। ਬਿਲਕੁਲ ਛੋਟੀ ਜੀ, ਇੱਕ ਦੋ ਸਾਲ ਦੀ ਆ, ਬੱਚਿਆਂ ਤੱਕ ਨੂੰ ਨਹੀਂ ਛੱਡ ਰਹੇ, ਠੀਕ ਆ।
ਅੱਛਾ। ਜੀ।
ਉਹਨਾਂ ਕੋਲ ਉਹ ਵੀਡੀਓਜ਼ ਪਵਾਉਂਦੇ ਨੇ, ਹਾਲਾਂਕਿ ਬੱਚੇ ਨੂੰ ਨਹੀਂ ਦਿਖਾਉਣਾ ਚਾਹੀਦਾ, ਚਲੋ ਉਹਨਾਂ ਦੀ ਮਰਜ਼ੀ ਹੈ, ਠੀਕ ਹੈ।
ਹੂੰ।
ਉਹ ਕਦੀ ਆਪਣੇ ਤਲਾਕ ਦਾ ਝੂਠਾ ਨਾਟਕ ਕਰਦਾ, ਕਦੇ ਆਪਣੇ ਆਪ ਨੂੰ ਸੱਟ ਲਾ ਲੈਂਦਾ।
ਹੂੰ।
ਹੁਣ ਉਹਦਾ YouTube Supriya delete ਹੋ ਗਿਆ ਤੇ ਉਹ ਇੰਨਾ ਰੋਣ ਹਲਕਾ ਹੋ ਗਿਆ ਕਿ ਜਿਵੇਂ ਮਤਲਬ ਉਹਦੀ ਸੂਰੀ ਸਾਰੀ ਦੁਨੀਆ ਤਬਾਹ ਹੋ ਗਈ ਆ।
ਹੂੰ।
ਕਿ ਮਤਲਬ ਕਿਉਂ?
ਹੂੰ।
ਕਿਉਂਕਿ ਉਹਨੂੰ ਪੈਸਾ ਉੱਥੋਂ ਆ ਰਿਹਾ ਸੀ, ਲੋਕ ਉਹਨੂੰ ਵੇਖ ਰਹੇ ਆ। ਦੂਜੇ ਪਾਸੇ ਉਹਨੂੰ ਰੋਸਟਰ ਇੰਨੇ ਰੋਸਟ ਕਰਦੇ, ਤੂੰ ਗੰਦ ਪਾਉਣਾ ਹੈ, ਤੂੰ ਆਪਣੀ ਛੋਟੀ ਜਿਹੀ ਕੁੜੀ ਨੂੰ ਦਿਖਾਉਣਾ ਹੈ, ਤੂੰ ਆਪਣੀ ਜਨਾਨੀ ਨੂੰ ਦਿਖਾਉਣਾ ਹੈ, ਲੋਕਾਂ ਕੋਲ ਪੈਸੇ ਠੱਗਦੇ ਹੋ।
ਹੂੰ। ਜੀ। ਹੂੰ।
ਪੈਸੇ ਠੱਗਦੇ ਨੇ, ਇਹ ਸਾਰੇ ਜ਼ਿਕਰ ਕਰਦੇ ਨੇ।
ਹੂੰ।
ਕਦੀ ਤੁਸੀਂ ਕਹਿੰਦੇ ਹੋ ਸਾਡੇ ਘਰੇ ਰੋਟੀ ਖਾਣ ਨੂੰ ਨਹੀਂ ਹੈਗੀ, ਆਟਾ ਨਹੀਂ ਹੈਗਾ, ਤੁਸੀਂ ਸਾਨੂੰ ਪੈਸੇ ਪਾ ਦਿਓ, ਅਸੀਂ ਸਕੈਨਰ ਪਾਇਆ ਹੋਇਆ।
ਹੂੰ। ਹੂੰ।
ਲੋਕ ਫਿਰ ਕੀ ਕਰਦੇ ਨੇ, ਲੱਖਾਂ ਰੁਪਈਆ ਉਹਨਾਂ ਦੇ ਅਕਾਊਂਟ 'ਚ ਭੇਜ ਦਿੰਦੇ ਨੇ। ਉਹ ਫਿਰ ਕੀ ਕਰਦੇ, ਐਸ਼ ਕਰਦੇ ਨੇ ਪੰਜਾਬੀਆਂ ਦੇ ਪੈਸਿਆਂ ਤੇ।
ਬਿਲਕੁਲ। ਬਿਲਕੁਲ, ਇਹ ਦੇਖਿਆ ਜਾਵੇ ਤਾਂ Social Media ਕਮਾਈ ਦਾ ਜ਼ਰੀਆ ਬਣ ਗਿਆ ਹੈ, ਚਾਹੇ ਉਹ ਟੈਲੈਂਟ ਕਰਕੇ ਹੈ, ਚਾਹੇ ਉਹ ਗੰਦ ਪਾ ਕੇ ਹੈ।
ਬਿਲਕੁਲ। ਹੂੰ। ਹੂੰ।
ਸੋਸ਼ਲ ਮੀਡੀਆ ਬਸ ਪੈਸਿਆਂ ਦਾ ਜ਼ਰੀਆ ਬਣ ਗਿਆ ਹੈ।
ਹੂੰ। ਹੂੰ।
ਜਿੱਥੋਂ ਆਪਾਂ ਜਿਵੇਂ ਗੱਲ ਕਰ ਰਹੇ ਸੀ ਪੂਜਾ ਸੰਘਾ ਦੀ, ਜਿਨ੍ਹਾਂ ਦਾ ਤੀਜਾ ਵਿਆਹ ਹੋ ਗਿਆ ਹੈ, ਤੇ ਲੋਕ ਵਿਆਹ ਕਰਵਾ ਕਰਵਾ ਕੇ ਵਿਊਜ਼ ਖੱਟੀ ਜਾਂਦੇ ਆ।
ਹਾਂ।
ਅਰਮਾਨ ਮਲਿਕ ਦੀ ਗੱਲ ਕਰ ਲਈਏ, ਉਹਨਾਂ ਦਾ ਚੌਥਾ ਵਿਆਹ ਦੀ ਗੱਲਾਂ ਚੱਲ ਰਹੀਆਂ ਸੀ, ਹਾਲਾਂਕਿ ਕਨਫਰਮੇਸ਼ਨ ਨਹੀਂ ਹੋਈ ਹੈ।
ਬਿਲਕੁਲ। ਹੂੰ। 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 ਹੂੰ।
ਆਪਣੀ ਤਿੰਨ ਤਿੰਨ ਪਤਨੀਆਂ ਦਿਖਾ ਕੇ, ਦੋ ਦੋ ਦਿਖਾ ਕੇ, ਪਤੀ ਦਿਖਾ ਕੇ ਵਿਊਜ਼ ਖੱਟੀ ਜਾਂਦੇ ਆ।
ਬਿਲਕੁਲ, ਜਿਵੇਂ ਪੂਜਾ ਸੰਘਾ ਦੀ ਤੁਸੀਂ ਗੱਲ ਕੀਤੀ, ਹਾਲਾਂਕਿ ਉਹਨਾਂ ਦੇ ਵੱਲੋਂ ਇਹ ਬਿਲਕੁਲ ਸਟੋਰੀਆਂ ਲਗਾਤਾਰ ਪਾਈਆਂ ਜਾ ਰਹੀਆਂ ਨੇ ਕਿ ਸਾਡੀ ਪਰਸਨਲ ਲਾਈਫ, ਕਿਸੇ ਨੂੰ ਵੀ ਪਰਸਨਲ ਲਾਈਫ ਦਾ ਕੋਈ ਹੱਕ ਨਹੀਂ ਕਿਸੇ ਤੇ ਬੋਲਣ ਦਾ, ਚਾਹੇ ਮੇਰੀ ਹੋਵੇ, ਭਾਵੇਂ ਸੁਪਰੀਆ ਤੁਹਾਡੀ ਹੋਵੇ, ਭਾਵੇਂ ਕਿਸੇ ਦੀ ਵੀ ਹੋਵੇ, ਕੋਈ ਕਿਸੇ ਨੂੰ ਕੋਈ ਹੱਕ ਨਹੀਂ ਆ।
ਬਿਲਕੁਲ। ਬਿਲਕੁਲ। ਜੀ। ਹੂੰ।
ਪਰ Social Media 'ਤੇ ਜੇ ਤੁਸੀਂ ਐਕਟਿਵ ਹੋ, ਉਸ 'ਤੇ ਫਿਰ ਸਾਰਾ ਕੋਈ ਬੋ ਹਰ ਕੋਈ ਬੰਦੇ ਦਾ ਹੱਕ ਆ ਬੋਲਣ ਦਾ।
ਹੂੰ।
ਜੇ ਤੁਸੀਂ ਉਹ ਵੀਡੀਓ YouTube ਤੇ ਪਾਤੀ, ਉਹ ਤੁਹਾਡੀ ਨਹੀਂ ਰਹੀ, ਉਹ ਪਬਲਿਕ ਹੋ ਗਈ ਆ, ਫਿਰ ਹਰ ਕੋਈ ਬੋਲੂਗਾ।
ਜੀ ਜੀ
ਜੇ ਤੁਸੀਂ ਆਪਣੀ ਲਾਈਫ ਦੇ ਬਾਰੇ ਦਿਖਾ ਰਹੇ ਹੋ ਤਾਂ ਫਿਰ ਲੋਕਾਂ ਨੇ ਤਾਂ ਬੋਲਣਾ ਹੀ ਆ। ਹੁਣ ਜੇ ਮੈਂ ਆਪਣੀ ਲਾਈਫ, ਨਿੱਜੀ ਲਾਈਫ Social Media 'ਤੇ ਨਹੀਂ ਦਿਖਾ ਰਹੀ, ਮੇਰੇ 'ਤੇ ਨਹੀਂ ਕੋਈ ਬੋਲੂਗਾ।
ਹੂੰ ਬਿਲਕੁਲ।
ਜੇ ਤੁਸੀਂ ਦਿਖਾ ਰਹੇ ਹੋ ਤਾਂ ਹਰ ਕੋਈ ਬੋਲੂਗਾ, ਤੇ ਬੋਲੂਗਾ ਵੀ, ਕਿਉਂ ਨਹੀਂ ਬੋਲੂਗਾ, ਹਨਾ ਸੁਪ੍ਰਿਆ?
ਹੂੰ ਹੂੰ
ਤੀਜਾ ਵਿਆਹ ਉਹਨਾਂ ਨੇ ਕਰਵਾਇਆ, ਠੀਕ ਆ।
ਜੀ।
ਪਹਿਲੇ ਵਾਲੇ ਨਾਲ ਕਿਹਾ ਜਾ ਰਿਹਾ ਸੀ ਕਿ ਲਵ ਮੈਰਿਜ ਹੈ, ਦੂਜੇ ਵਾਲੇ ਨਾਲ ਲਵ ਮੈਰਿਜ। ਜਦੋਂ ਦੂਜੇ ਵਾਲੇ ਨਾਲ ਕਰਾਈ, ਉਦੋਂ ਇੰਨਾ ਪੈਸਾ ਕਿਹਾ ਜਾ ਰਿਹਾ, ਜੋ ਅੱਜ ਤੱਕ ਵਾਇਰਲ ਹੋ ਰਿਹਾ ਹੈ, ਜੋ ਅਸੀਂ ਸੁਣ ਰਹੇ ਹਾਂ Social Media 'ਤੇ, ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਕਿ ਇਹਨਾਂ ਨੇ ਲੋਕਾਂ ਕੋਲੋਂ ਇੰਨੇ ਪੈਸੇ ਠੱਗੇ, ਕਿਸੇ ਦਾ ਕੋਠਾ ਡਿੱਗਿਆ, ਉਹ ਕੋਠਾ ਦਿਖਾ ਕੇ ਕਿ ਸਾਡਾ ਕੋਠਾ ਡਿੱਗਿਆ, ਦੇਰ ਰਾਤ ਕਾਫੀ ਹਨੇਰੀ ਆਈ, ਸਾਨੂੰ ਪੈਸੇ ਪਾ ਦਿਓ।
ਹੂੰ ਜੀ। ਹੂੰ ਹੂੰ
ਹੁਣ ਉਹ ਮੁੰਡਾ ਜਿਹਨੂੰ ਛੱਡ ਕੇ ਤੀਜਾ ਵਿਆਹ ਕਰਵਾਇਆ, ਉਹ ਮੁੰਡਾ ਕਹਿ ਰਿਹਾ ਕਿ ਇਹ ਕੁੜੀ ਨੇ ਇੰਨਾ ਪੈਸਾ ਠੱਗਿਆ, ਲੋਕਾਂ ਨੂੰ ਬੇਵਕੂਫ ਬਣਾਇਆ ਤੇ ਤੀਜਾ ਵਿਆਹ ਹੁਣ ਕਰਵਾ ਲਿਆ, ਤੇ ਹੁਣ ਤੀਸਰੇ ਵਿਆਹ ਤੇ ਲੋਕ ਬਹੁਤ ਟਰੋਲ ਕਰ ਰਹੇ।
ਹੂੰ ਬਿਲਕੁਲ।
ਉੱਤੇ ਵੀ ਇਹਨਾਂ ਨੂੰ ਦਿੱਕਤ ਹੈ ਵੀ ਸਾਨੂੰ ਟਰੋਲ ਨਾ ਕਰੋ।
ਹੂੰ
ਕਿਉਂ ਨਾ ਕਰੋ ਟਰੋਲ, ਜਦੋਂ ਤੁਸੀਂ ਉਹੀ Social Media ਤੋਂ ਹੱਥ ਜੋੜ ਕੇ ਪੈਸੇ ਮੰਗਦੇ ਹੋ ਵੀ ਸਾਨੂੰ ਪੈਸੇ ਪਾਓ, ਫਿਰ ਤੁਸੀਂ ਉਹਨਾਂ ਨੂੰ ਹੀ ਗਾਲਾਂ ਕੱਢਦੇ ਹੋ ਕਿ ਤੁਸੀਂ ਸਾਨੂੰ ਟਰੋਲ ਕਰ ਰਹੇ ਹੋ।
ਹੂੰ ਹੂੰ ਬਿਲਕੁਲ। ਜੀ ਬਿਲਕੁਲ, ਇਹ ਸਾਰੀ ਚੀਜ਼ਾਂ ਇੱਕ ਪਾਸੇ ਨੇ, ਲੇਕਿਨ ਇਹ ਚੀਜ਼ ਐਡੇ ਵੱਡੇ ਸਵਾਲ ਖੜੇ ਕਰਦੀ ਹੈ ਕਿ ਅਸੀਂ ਕੀ ਦੇਖਣਾ ਚਾਹੁੰਦੇ ਹਾਂ, ਸਾਡੀ ਸੋਚ ਕਿੱਦਾਂ ਦੀ ਹੋਗੀ, ਸਾਡੀ ਚੋਇਸ ਕਿੱਦਾਂ ਦੀ ਹੋਗੀ ਹੈ।
ਹੂੰ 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 ਹੂੰ
ਆਪਾਂ ਵੀਡੀਓਜ਼ ਦੇਖਦੇ ਹਾਂ, ਆਪਾਂ ਲਾਈਕ ਕਰਦੇ ਹਾਂ, ਇਕੱਲੇ ਦੇ ਵਿੱਚ ਵੀਡੀਓਜ਼ ਦੇਖ ਲੈਂਦੇ ਹਾਂ, ਬਾਅਦ ਦੇ ਵਿੱਚ ਉਹਨੂੰ ਹੀ ਭੰਡਦੇ ਰਹਿੰਦੇ ਹਾਂ।
ਹੂੰ ਹੂੰ
ਤੇ ਕੀ ਇਹ ਸਮਾਜ ਐਵੇਂ ਦਾ ਹੋ ਰਿਹਾ? ਕੀ ਤਬਦੀਲੀ ਆ ਰਹੀ ਹੈ?
ਨਾਲੇ ਬਿਲਕੁਲ ਉਸਦੇ ਨਾਲ ਹੀ ਦੂਜੇ ਨੂੰ, ਦੂਜੇ ਬੰਦੇ ਨੂੰ ਵੀ ਵਾਇਰਲ ਕਰਦੇ ਆ।
ਜੀ।
ਹੁਣ ਜੇ ਮੈਂ ਕੰਮ ਕਰਕੇ ਥੱਕ ਹਾਰ ਕੇ ਬੈਠੀ ਹਾਂ, ਉਸ ਤੋਂ ਬਾਅਦ ਮੈਨੂੰ ਵੀ ਹੈ ਕਿ ਆਪਾਂ ਯਾਰ ਥੋੜ੍ਹਾ ਜਿਹਾ ਮਾਇੰਡ ਫਰੈਸ਼ ਕਰੀਏ, ਇੱਦਾਂ ਇੱਦਾਂ ਕਰੀਏ।
ਰਿਲੈਕਸ ਕਰੀਏ, ਬਿਲਕੁਲ। ਹੂੰ
ਪਰ ਕਈ ਲੋਕ ਇਹੋ ਜਿਹੇ ਆ, ਇਹਨਾਂ ਨੂੰ ਪਹਿਲਾਂ ਦੇਖਦੇ ਆ, ਫਿਰ ਕਮੈਂਟ ਕਮੈਂਟ ਵੀ ਇੰਨੇ ਗੰਦੇ ਕਰਦੇ ਆ ਕਈ ਲੋਕ ਕਰਦੇ ਆ, ਕਈਆਂ ਦੀ ਆਦਤ ਹੈ ਕਮੈਂਟ ਕਰਦੇ ਆ।
ਜੀ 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 ਜੀ। ਹੂੰ
ਹੋ ਸਕਦਾ ਹੁਣ ਸਾਡੀ ਵੀਡੀਓ ਦੇ ਥੱਲੇ ਵੀ ਆਉਣ ਕਮੈਂਟ, ਉਹ ਆਦਤ ਹੈ, ਠੀਕ ਆ, ਕਮੈਂਟ ਕਰਦੇ ਆ, ਪਰ ਵਾਇਰਲ ਵੀ ਉਹਨਾਂ ਨੂੰ ਕਰਦੇ ਆ, ਫੋਲੋਵਰ ਵੀ ਉਹਨਾਂ ਦੇ ਜ਼ਿਆਦਾ।
ਹੂੰ
ਫਿਰ ਤੁਸੀਂ ਫੋਲੋ ਨਾ ਕਰੋ, ਚੱਜ ਦੇ ਬੰਦੇ ਨੂੰ ਫੋਲੋ ਕਰੋ।
ਬਿਲਕੁਲ।
ਫਿਰ ਲੋਕ ਵੀ, ਜੇ ਮੰਨ ਲਓ ਮੈਂ ਕਿਸੇ ਦਾ YouTube ਦੇਖਿਆ, ਉਹ ਗੰਦ ਗੰਦ ਪਾ ਰਿਹਾ ਤੇ ਉਹਨੂੰ ਵਿਊਜ਼ ਜ਼ਿਆਦਾ ਹੈ, ਠੀਕ ਆ, ਉਹ ਲੋਕਾਂ ਨੂੰ ਭੰਡ ਰਿਹਾ, ਤੇ ਦੂਜੇ ਬੰਦੇ ਦੇ ਦਿਮਾਗ 'ਚ ਵੀ ਇਹ ਆਏਗਾ, ਯਾਰ ਜੇ ਮੈਂ ਚੱਜ ਦਾ ਕੰਟੈਂਟ ਬਣਾਇਆ ਮੇਰਾ ਨਹੀਂ ਚੱਲਣਾ, ਜੇ ਉਹਦਾ ਚੱਲ ਰਿਹਾ ਤੇ ਮੈਂ ਵੀ ਉਵੇਂ ਹੀ ਕਰਾਂ।
ਹੂੰ ਹੂੰ ਜੀ ਬਿਲਕੁਲ। ਬਿਲਕੁਲ, ਇੱਕ ਨੂੰ ਦੇਖ ਕੇ ਸਾਰੇ ਪਿੱਛੇ ਲੱਗ ਹੀ ਜਾਂਦੇ ਨੇ, ਭੇਡ ਚਾਲ ਦੇ ਵਿੱਚ ਸ਼ਾਮਿਲ ਹੋ ਹੀ ਜਾਂਦੇ ਨੇ, ਤੇ ਇਸੇ ਕਰਕੇ ਐਵੇਂ ਦੀ ਵੀਡੀਓਜ਼ ਵੱਧਦੀ ਜਾ ਰਹੀਆਂ ਨੇ।
ਹੂੰ ਹਾਂ।
ਤੇ Social Media ਤੇ ਹੁਣ ਟੈਲੈਂਟ ਤੋਂ ਜ਼ਿਆਦਾ ਜੋ ਹੈ ਆਪਾਂ ਕਹਿ ਸਕਦੇ ਹਾਂ ਗੰਦ ਵਰਡ ਕਹਿ ਸਕਦੇ ਹਾਂ, ਤੇ ਉਹ ਉੱਦਾਂ ਦੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਲੋਕ ਵੀ ਦੇਖਣਾ ਪਸੰਦ ਕਰ ਰਹੇ, ਤਾਂ ਹੀ ਲੋਕ ਉੱਦਾਂ ਦੀ ਕ੍ਰੀਏਟ ਕਰ ਰਹੇ ਨੇ ਵੀਡੀਓਜ਼।
ਹੂੰ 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 ਹੂੰ।
ਤਾਂ ਇਹਦੇ ਵਿੱਚ ਸਾਰੀ ਗਲਤੀ ਜੋ ਇਨਫਲੂਐਂਸਰਸ ਦੀ ਨਹੀਂ ਦੱਸੀ ਜਾ ਸਕਦੀ, ਕਿਉਂਕਿ ਆਪਾਂ ਵੀ ਹਾਂ, ਅਸੀਂ ਵੀ ਹਾਂ, ਤੁਸੀਂ ਵੀ ਹੋ, ਜਿਹੜੇ ਉਹ ਵੀਡੀਓਜ਼ ਦੇਖਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਜਿਸ ਕਰਕੇ ਵਿਊਜ਼ ਆਉਂਦੇ ਨੇ, ਉਹਨਾਂ ਨੂੰ ਪੈਸੇ ਮਿਲਦੇ ਨੇ ਤੇ ਇੱਦਾਂ ਦੀ ਚੀਜ਼ਾਂ ਨੂੰ ਹੋਰ ਵਧਾਵਾ ਮਿਲਦਾ ਹੈ। ਤੇ ਸੋਚ ਸਮਝ ਕੇ ਤੁਸੀਂ ਦੇਖੋ, ਸੋਚੋ ਸਮਝੋ ਕਿ ਤੁਸੀਂ ਕਿੱਦਾਂ ਦਾ ਕੰਟੈਂਟ ਦੇਖਣਾ ਚਾਹੁੰਦੇ ਹੋ, ਕੀ ਦੇਖਣਾ ਚਾਹੁੰਦੇ ਹੋ, ਤੇ ਆਪਣੇ ਵਿਚਾਰ ਸਾਨੂੰ ਇਸ ਵੀਡੀਓ ਬਾਰੇ ਜ਼ਰੂਰ ਸਾਨੂੰ ਕਮੈਂਟ ਕਰਕੇ ਦਿਓ।